That. I'm so honored. ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਤੁਸੀਂ ਇੱਥੇ ਆਏ ਹੋ। ਉਹ ਸੱਚ ਮੈਂ ਥੋੜ੍ਹੀ ਜਿਹੀ ਫ੍ਰੈਂਚ ਵੀ ਬੋਲਣਾ ਚਾਹੁੰਦਾ ਸੀਗਾ, ਪਰ ਫਿਰ ਮੈਂ ਕਾਫੀ ਲੰਬਾ ਸਮਾਂ ਹੋਣਾ ਆ ਤੇ ਮੈਨੂੰ ਲੱਗਦਾ ਨਹੀਂ ਹੈਗਾ ਕਿ ਮੇਰੇ ਕੋਲ ਇੰਨਾ ਸਮਾਂ ਹੈਗਾ। ਪਰ ਮੈਂ ਇੱਥੇ ਐਂਡ ਕਰਦਾ ਕਿ ਜੋ ਰੀਸੈਂਟਲੀ ਹੋਇਆ, ਅਸੀਂ ਨਸਲਕੁਸ਼ੀ ਨੂੰ ਰੈਕਗਨਾਈਜ਼ ਕੀਤਾ, ਉਹ ਗੱਲ ਵੀ ਥੋੜ੍ਹੀ ਜਿਹੀ ਅਸੀਂ ਉਹਦੇ ਬਾਰੇ ਗੱਲ ਕਰੀਏ। ਪਿਛਲੇ ਸਾਲ, ਪਹਿਲਾਂ ਦੱਸੋ ਕਿ ਠੀਕ ਹੈ, ਮੈਂ ਜ਼ਿਆਦਾ ਨਹੀਂ ਤਾਂ ਨਹੀਂ ਬੋਲ ਰਿਹਾ ਕਿ ਸਮਾਂ ਠੀਕ ਹੈ? ਠੀਕ ਹੈ, ਸਹਿਮਤ ਹੋ? ਕਿਉਂਕਿ ਸੰਗਤ ਤੋਂ ਆਗਿਆ ਲੈਣਾ ਪੈਂਦਾ। ਜੇ ਤੁਸੀਂ ਕਹਿੰਦੇ ਹੋ ਕਿ ਠੀਕ ਹੈ ਤਾਂ ਮੈਂ ਹੋਰ ਜਾਊਂਗਾ, ਜੇ ਤੁਸੀਂ ਨਹੀਂ ਕਹਿੰਦੇ ਹੋ ਫਿਰ ਮੈਂ ਇੱਥੇ ਸਮਾਪਤੀ ਕਰਦਾ। ਲੱਗਦਾ ਕਿ ਲੋਕ ਸਹਿਮਤ ਨੇ। ਓਕੇ, ਠੀਕ ਹੈ। ਮੈਂ ਇੱਥੇ ਇੱਕ ਹੋਰ ਗੱਲ ਐਡ ਕਰਨਾ ਕਿਉਂਕਿ ਮੈਨੂੰ ਲੱਗਦਾ ਜ਼ਰੂਰੀ ਗੱਲ ਹੈ। ਆਪਣਾ, I just asked for the permission of the ਸੰਗਤ to go a little bit longer. It's like when you're over your time and then you say, "Hey guys, is it okay to go over?" And everyone's like, Yeah, go over. It's all good." That's pretty much what just happened. Thank you. Genocide ਦੀ ਇੱਕ ਬਿੱਲ ਸੀਗੀ, ਉਹ ਮੈਂ ਪਿਛਲੇ ਸਾਲ ਇੰਟਰੋਡਿਊਸ ਕੀਤਾ ਸੀਗਾ ਕਿ ਜੋ ਸਿੱਖਾਂ ਨਾਲ ਹੋਇਆ ਇਹ ਬੇਇਨਸਾਫੀ, ਇਹ ਨਸਲਕੁਸ਼ੀ ਸੀਗੀ। ਹੁਣ ਇਹਨੂੰ ਇਹ ਕਹਿਣਾ, ਲੋਕ ਕੀ ਕਹਿੰਦੇ ਕਿ ਨਹੀਂ, ਤੁਸੀਂ ਲੋਕਾਂ ਨੂੰ ਵੰਡ ਰਹੇ ਹੋ, ਤੁਸੀਂ ਲੋਕਾਂ ਨੂੰ, ਤੁਸੀਂ ਇੱਕ ਮਸਲਾ ਨੂੰ ਉਠਾ ਰਹੇ ਹੋ ਤੇ ਫਿਰ ਇਹਦੇ 'ਚ ਬਹਿਸ ਹੋਊਗੀ, ਤੁਸੀਂ ਪ੍ਰੋਬਲਮ ਉਠਾ ਰਹੇ ਹੋ, ਤੁਸੀਂ ਸਮੱਸਿਆ ਉਠਾ ਰਹੇ ਹੋ। ਮੈਂ ਤੇ ਕਹਿੰਦਾ ਨਹੀਂ, ਕਿਉਂਕਿ ਜੇ ਹੁਣ ਤੱਕ ਜਿਹੜੇ ਲੋਕ ਕਹਿੰਦੇ ਸੀਗੇ ਕਿ ਜੋ ਸਿੱਖਾਂ ਨਾਲ 1984 ਚ ਹੋਇਆ, ਜੋ ਦਿੱਲੀ 'ਚ ਹੋਇਆ ਤੇ ਸਾਰੇ ਭਾਰਤ 'ਚ ਹੋਇਆ, ਲੋਕ ਉਹਨੂੰ ਦੰਗੇ ਕਹਿੰਦੇ ਨੇ, ਹੈਨਾ? ਆਮ ਬੋਲੀ 'ਚ ਅਸੀਂ ਦੰਗੇ ਕਹਿੰਦੇ ਨੇ। ਹੁਣ ਦੰਗੇ ਇਹ ਹੁੰਦਾ ਕਿ ਜਦੋਂ ਦੋ ਬੰਦੇ ਲੜਦੇ ਨੇ ਜਾਂ ਦੋ ਕਿਸੇ ਵੱਡੇ ਗਰੁੱਪ ਇਕੱਠੇ ਹੋ ਕੇ ਲੜਦੇ ਨੇ, ਉਹਨੂੰ ਕਹਿੰਦੇ ਦੰਗੇ। ਜਦੋਂ ਕਈ ਬੰਦੇ, ਕਈ ਦੋਨੇ ਪਾਸੇ 'ਚ ਹਥਿਆਰ ਹੁੰਦੇ, ਦੋ ਪਾਸੇ ਇਹਦੇ 'ਚ ਕਾਫੀ ਆਬਾਦੀ ਹੁੰਦੀ ਹੈ ਤੇ ਦੋ ਪਾਸੇ ਲੜਦੇ ਨੇ। ਇਹਦੇ ਵਿੱਚ ਜੇ ਅਸੀਂ ਦੰਗੇ ਕਹਿੰਦੇ ਆ ਤਾਂ ਅਸੀਂ ਕਹਿ ਰਹੇ ਹਾਂ ਕਿ Hindu ਭਾਈਚਾਰਾ ਜਾਣਬੁੱਝ ਕੇ ਸਾਡੇ ਨਾਲ ਲੜਦੇ ਸੀਗੇ, ਜੇ ਦੰਗੇ ਕਹਿੰਦੇ ਆ। ਤੇ ਇਹ ਗੱਲ ਝੂਠੀ ਹੈ। ਆਮ Hindu ਪਰਿਵਾਰ ਨੇ ਸਾਡੇ ਨਾਲ ਨਹੀਂ ਲੜਿਆ, ਇਹ ਕੋਈ Hindu Sikh ਝਗੜਾ ਨਹੀਂ ਸੀਗਾ, ਇਹ ਝੂਠੀ ਗੱਲ ਹੈ। ਜਦੋਂ ਅਸੀਂ ਨਸਲਕੁਸ਼ੀ ਕਹਿੰਦੇ ਆ, ਅਸੀਂ ਜਿਹੜੇ ਸਹੀ ਦੋਸ਼ੀ ਨੂੰ ਦੋਸ਼ੀ ਲਾਉਂਦੇ ਆ, ਉਹਦੇ ਉੱਤੇ ਲਾਉਂਦੇ ਆ ਕਿ ਜਿਹੜੇ ਐਕਚੁਅਲੀ ਵਾਕਈ ਉਹਨਾਂ ਨੇ ਕੀਤਾ ਹੈ, ਅਸੀਂ ਉਹਨੂੰ ਕਹਿ ਰਹੇ ਆ। ਤੇ ਜਿਹਨੇ ਕੀਤਾ, ਬੜਾ ਸਾਫ਼ ਸਬੂਤ ਹੈ ਕਿ ਸਰਕਾਰ ਨੇ ਕੀਤਾ। ਜਿਹੜੇ ਇਲੈਕਟਿਡ ਅਫੀਸ਼ੀਅਲ ਸੀਗੇ, ਜਿੱਦਾਂ ਅਸੀਂ ਇਲੈਕਟਿਡ ਹੈਗੇ ਆ, ਸਮਝਣਾ ਚਾਹੀਦਾ ਕਿੰਨੀ ਭੈੜੀ ਗੱਲ ਹੈ ਕਿ ਇਲੈਕਟਿਡ ਅਫੀਸ਼ੀਅਲਸ ਉਸ ਸਮੇਂ ਦੇ, ਉਹਨਾਂ ਨੇ ਵੋਟਰ ਲਿਸਟ ਕੱਢ ਕੇ ਜਿਹਦੇ ਚ ਨਾਂ ਨਾਂ ਲਿਖਿਆ ਕਿ ਹਾਂਜੀ, ਇਸ ਘਰ ਦੇ ਵਿੱਚ Sikh ਰਹਿੰਦਾ ਹੈ, ਇਸ ਘਰ 'ਚ ਨਹੀਂ ਰਹਿੰਦਾ, ਤੇ ਘਰ ਘਰ ਜਾ ਕੇ ਜਿਹੜੇ ਸਿੱਖਾਂ ਦੇ ਘਰ ਜਾ ਕੇ ਸਿੱਖਾਂ ਨੂੰ ਸਾੜੇ, ਸਿੱਖਾਂ ਨੂੰ ਮਾਰੇ, ਤੇ ਜਿਹੜੇ ਨਹੀਂ ਸੀਗੇ ਉਹਨੂੰ ਨਹੀਂ ਮਾਰੇ। ਜੇ ਦੰਗੇ ਹੁੰਦੇ, ਇੰਨਾ ਸੋਚ ਸਮਝ ਕੇ ਤਰੀਕੇ ਨਾਲ ਕਿੱਦਾਂ ਹੁੰਦਾ? ਆਪੇ ਸੋਚ ਕਰ ਲਓ, ਜੇ ਦੰਗੇ ਸੀਗੇ ਤੇ ਇੰਨਾ ਸੋਚ ਸਮਝ ਕੇ ਤਰੀਕੇ ਨਾਲ ਕਿੱਦਾਂ ਹੁੰਦਾ? ਤੇ ਦੂਜੀ ਗੱਲ ਹੈ ਕਿ ਜਿਹੜੀ ਸੱਚ ਦੀ ਗੱਲ ਇਹ ਹੈ ਕਿ ਸਾਡੇ ਜਿਹੜੇ Hindu ਮੁਸਲਮ ਪਰਿਵਾਰ ਸੀਗੇ, ਗੁਆਂਢੀ ਸੀਗੇ, ਉਹਨਾਂ ਨੇ ਆਪਣਾ ਜਾਨ ਨੂੰ ਖਤਰੇ 'ਚ ਪਾ ਕੇ ਸਿੱਖਾਂ ਨੂੰ ਬਚਾਇਆ ਵੀ ਹੈਗਾ ਆ।
ਤੇ ਅਸੀਂ ਕਦੇ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਇਹਦੇ ਮਨ 'ਚ ਗਲਤ ਫਹਿਮੀ ਹੋਵੇ ਕਿ Hindu Sikh ਝਗੜਾ ਸੀਗਾ। ਉਸ ਗਲਤ ਸੋਚ ਨੂੰ, ਝੂਠੀ ਸੋਚ ਨੂੰ ਖਤਮ ਕਰਨ ਲਈ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਹੀ ਗੱਲ ਹੋਵੇ, ਲੋਕਾਂ ਨੂੰ ਪਤਾ ਲੱਗੇ ਇਹ ਨਸਲਕੁਸ਼ੀ ਸੀਗੀ, ਸਰਕਾਰ ਨੇ ਕੀਤਾ। ਕੀ ਹੁੰਦਾ ਕਿ ਜਿਹੜਾ ਗਲਤ ਫਹਿਮੀ ਫੈਲਾਈ ਜਾਂਦਾ, ਜਿਹੜਾ ਲੋਕ ਨੂੰ ਵਾਕਈ ਵੰਡਦਾ ਸੀਗਾ, ਉਹ ਅਸੀਂ ਉਹਨੂੰ ਖਤਮ ਕਰਦੇ ਹਾਂ ਕਿ ਸਾਡੀ ਲੜਾਈ ਕਿਸੇ ਕੌਮ ਨਾਲ ਨਹੀਂ ਹੈਗਾ, ਨਾ ਕਿਸੇ ਕੌਮ ਨਾਲ ਸਾਡੀ ਲੜਾਈ ਹੈ। ਲੜਾਈ ਸਾਡੀ ਕੀ ਹੈ? ਹੱਕ, ਸੱਚ, ਇਨਸਾਫ ਦੀ ਹੈ ਕਿ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ। ਸਹੀ ਗੱਲ ਹੈ, ਸਾਡੇ ਕੋਲ ਸਬੂਤ ਹੈਗਾ। ਨਾਨਾਵਤੀ ਕਮਿਸ਼ਨ ਸਾਫ਼ ਲਿਖਿਆ ਕਿ ਇਲੈਕਟਿਡ ਅਫੀਸ਼ੀਅਲਸ ਪਲੈਨਿੰਗ ਤਰੀਕੇ ਤੋਂ, ਸੋਚ ਸਮਝ ਕੇ ਤਰੀਕਾ ਤੋਂ ਬਿਨਾਂ ਇਹ ਹੋ ਨਹੀਂ ਸਕਦਾ ਸੀਗਾ। ਸੋ ਜੋ ਹੋਇਆ ਪਿਛਲੇ ਦਿਨਾਂ 'ਚ, ਮੈਂ ਸਾਲ ਪਹਿਲਾਂ ਮੋਸ਼ਨ ਲਿਆਂਦਾ ਸੀਗਾ, ਉਦੋਂ ਪਾਸ ਨਹੀਂ ਹੋਇਆ। ਸਰਕਾਰ ਨੇ ਕਈ ਗਲਤ ਗੱਲਾਂ ਦੱਸੀਆਂ ਕਿ ਇਹ ਨਹੀਂ ਹੋਇਆ। ਇੱਥੇ ਮੈਂ ਇੱਕ ਸਮਝਾਉਣਾ ਚਾਹੁੰਦਾ ਕਿ ਕਿਉਂ ਪਾਸ ਹੋਇਆ, ਇਹ ਜ਼ਰੂਰੀ ਗੱਲ ਸਮਝਣਾ। ਸੋ ਸਰਕਾਰ ਨੇ ਪਹਿਲਾਂ ਜਦੋਂ ਮੈਂ ਮਤਾ ਲਿਆਂਦਾ ਸੀਗਾ, ਸਰਕਾਰ ਨੇ ਕਿਹਾ ਨਹੀਂ, ਅਸੀਂ ਸਪੋਰਟ ਨਹੀਂ ਕਰਨਾ। ਦੋ ਮੇਰੀ ਪਾਰਟੀ ਤੇ ਹੋਰ ਪਾਰਟੀ ਨੇ ਕਿਹਾ ਹਾਂ, ਅਸੀਂ ਸਪੋਰਟ ਕਰਦੇ ਹਾਂ। ਰੂਲਿੰਗ ਪਾਰਟੀ ਅੰਟੇਰੀਓ ਸੂਬੇ ਦੇ ਵਿੱਚ, ਉਹਨਾਂ ਨੇ ਕਿਹਾ ਨਹੀਂ। ਉਹਨਾਂ ਨੇ ਤਿੰਨ ਕਾਰਨ ਦੱਸਿਆ। ਇੱਕ ਕਹਿੰਦੇ ਸੀ ਕਿ ਜ਼ਿਆਦਾ Sikh ਨਹੀਂ ਮਰੇ, ਜਿਹੜਾ ਮੈਨੂੰ ਕਾਫੀ ਦਰਦ ਮਹਿਸੂਸ ਹੋਇਆ ਜਦੋਂ ਉਹਨੇ ਇਹ ਗੱਲ ਕਹੀ ਹੈ, ਕਿਉਂਕਿ ਇੱਕ ਤਾਂ ਕਾਨੂੰਨੀ ਤੌਰ ਤੇ ਡੈਫੀਨੇਸ਼ਨ ਸਹੀ ਹੈ ਨਹੀਂ ਕਿ ਕਿੰਨੇ ਬੰਦੇ ਮਰੇ, ਪਰ ਦੂਜੀ ਗੱਲ ਕਿੰਨੀ ਸੱਟ ਵੱਜਦੀ ਹੈ ਜਦੋਂ ਕੋਈ ਕਹਿੰਦਾ ਕਿ ਨਹੀਂ, ਤੁਹਾਡੇ ਜ਼ਿਆਦਾ ਬੰਦੇ ਨਹੀਂ ਮਰੇ, ਇਸ ਕਰਕੇ ਅਸੀਂ ਨਹੀਂ ਮੰਨਦੇ ਕਿ ਨਸਲਕੁਸ਼ੀ ਸੀਗੀ। ਕਿੰਨੀ ਭੈੜੀ ਗੱਲ ਹੈ ਇਦਾਂ ਕਹਿਣਾ ਕਿਸੇ ਨੂੰ। ਦੂਜੀ ਗੱਲ ਕਹਿੰਦੇ ਕਿ ਇਹ ਕੋਈ ਥਾਂ ਨਹੀਂ ਹੈਗਾ ਇਸ ਗੱਲ ਕਰਨ ਨੂੰ, ਹਾਲਾਂਕਿ ਦੋ ਵਾਰੀ ਪਹਿਲਾਂ ਸੂਬੇ ਦੇ ਵਿੱਚ ਇਦਾਂ ਦੇ ਮੋਸ਼ਨ ਹੋਰ ਕੌਮਾਂ ਲਈ ਪਾਸ ਹੋ ਚੁੱਕਾ ਸੀਗਾ। ਤੇ ਅਸੀਂ ਕਿਹਾ ਕਿ ਇਹ ਵੀ ਭੈੜੀ ਗੱਲ ਹੈ, ਕਿੱਦਾਂ ਕਹਿਣਾ, ਝੂਠੀ ਗੱਲ ਹੈ। ਤੀਜੀ ਗੱਲ ਕਹਿੰਦੇ ਕਿ ਤੁਸੀਂ ਸਾਡੇ ਨਾਲ ਗੱਲ ਨਹੀਂ ਕੀਤੀ। ਇੱਕ ਪਾਸਿਓਂ ਨਸਲਕੁਸ਼ੀ ਨੂੰ ਮਾਨਤਾ ਦੇਣੀ ਹੈ, ਰੈਕਗਨਾਈਜ਼ ਕਰਨਾ, ਦੂਜੀ ਪਾਸਿਓਂ ਇੰਨੀ ਨਿੱਕੀ ਜੀ ਨਜਾਇਜ਼ ਗੱਲ ਕਿ ਸਾਡੇ ਨਾਲ ਗੱਲ ਨਹੀਂ ਕੀਤੀ, ਇਹ ਕਿਹੜੀ ਗੱਲ ਹੈ? ਇਹ ਕੋਈ ਕਾਰਨ ਹੈ ਨਾ ਸਪੋਰਟ ਕਰਨਾ? ਪਰ ਇੱਥੇ ਮੈਂ ਕੌਮ ਦੀ ਸਿਫਤ ਕਰਨੀ ਹੈ। Sikh ਕੌਮ ਇਕੱਠੇ ਹੋ ਕੇ ਉਹਨਾਂ ਨੇ ਕਿਹਾ ਕਿ ਇਹ ਗੱਲ ਬਹੁਤ ਗਲਤ ਹੈ ਜਿਸ ਤਰੀਕੇ ਨਾਲ ਸਾਡੇ ਨਾਲ ਕੀਤਾ ਗਿਆ। ਤੇ Sikh ਕੌਮ ਟੋਰਾਂਟੋ ਦਾ, ਉਹਨਾਂ ਨੇ ਕਿਹਾ ਅਸੀਂ ਸੂਬੇ ਦੇ ਮੁੱਖ ਮੰਤਰੀ ਨੂੰ ਬੁਲਾਉਣਾ ਨਹੀਂ ਹੈਗਾ ਆਪਣੇ ਨਗਰ ਕੀਰਤਨ ਤੇ। ਬੜਾ ਬੋਲਡ ਸਟੈਂਸ ਉਹਨੇ ਲਿਆ ਤੇ ਕਿਹਾ ਪੂਰੀ ਅਸੀਂ ਉਸ ਪਾਰਟੀ ਨੂੰ ਬੁਲਾਉਣਾ ਨਹੀਂ ਹੈਗਾ। ਤੇ ਹੋਇਆ ਕਿ ਉਹ ਫਿਰ ਡਰ ਗਏ, ਕਹਿੰਦੇ ਯਾਰ ਕੌਮ ਤਾਂ ਉੱਠ ਰਹੇ ਨੇ, ਸਾਡੇ ਖਿਲਾਫ ਬੋਲ ਰਹੇ ਨੇ ਤੇ ਸ਼ਾਇਦ ਸਾਨੂੰ ਕੁਝ ਕਰਨਾ ਚਾਹੀਦਾ। ਤੇ Sikh ਕਮਿਊਨਿਟੀ ਕਰਕੇ ਕਈ ਲੋਕ ਕਹਿੰਦੇ ਜਗਮੀਤ ਸਿੰਘ ਵਧਾਈਆਂ, ਤੁਸੀਂ ਵਧੀਆ ਕੰਮ ਕੀਤਾ। ਨਹੀਂ, ਮੈਂ ਨਹੀਂ ਕੀਤਾ। ਪਹਿਲਾਂ ਤਾਂ ਮੈਂ ਕਦੇ ਨਹੀਂ ਕਰ ਸਕਦਾ, ਕਮਿਊਨਿਟੀ ਇਕੱਠੇ ਹੋ ਕੇ ਕਰ ਸਕਦੇ ਨੇ। ਕੋਈ ਵੀ ਵਧੀਆ ਕੰਮ ਹੁੰਦਾ ਕਿ ਸਾਰੇ ਇਕੱਠੇ ਹੋ ਕੇ ਕਰਦੇ ਨੇ। ਚਲੋ ਠੀਕ ਹੈ, ਥੋੜ੍ਹੀ ਜਿਹੀ ਅਸੀਂ ਲੀਡ ਕੀਤਾ, ਪਰ ਇਹ ਮੋਸ਼ਨ, ਇਹ ਮਤਾ ਪਾਸ ਹੋਇਆ ਕਿਉਂਕਿ ਕੌਮ ਨੇ ਇੱਕ ਸਟੈਂਸ ਲਿਆ ਤੇ ਕਿਹਾ ਕਿ ਜੋ ਤੁਸੀਂ ਪਹਿਲਾ ਬਿਆਨ ਦੇ ਖਿਲਾਫ, ਮਤਾ ਦੇ ਖਿਲਾਫ ਵੋਟ ਪਾਈ ਹੈ, ਇਹ ਗਲਤ ਸੀਗੀ ਗੱਲ, ਤੇ ਤੁਸੀਂ ਹੁਣ ਕੁਝ ਕਰੋ। ਤੇ ਇਸ ਕਰਕੇ ਹੁਣ ਮਤਾ ਲਿਆਂਦਾ। ਤੇ ਮੈਂ ਇੱਥੇ ਸਿਫਤ ਵੀ ਕਰਦਾ, ਭਾਵੇਂ ਮੇਰੇ ਵਿਰੋਧੀ ਪਾਰਟੀ ਹੈਗੇ ਨੇ, ਪਰ ਮੈਂ ਹਰਿੰਦਰ ਮੱਲੀ ਦਾ ਸਿਫਤ ਕਰਦਾ ਕਿਉਂਕਿ ਉਹਨਾਂ ਨੇ ਮਤਾ ਲਿਆਂਦਾ ਤੇ ਉਹਨਾਂ ਦਾ ਮੈਂ ਧੰਨਵਾਦੀ ਹਾਂ। ਭਾਵੇਂ ਉੱਥੇ ਨਹੀਂ ਹੈਗੇ, ਉਹਨਾਂ ਲਈ ਅਸੀਂ ਜ਼ਰੂਰ ਇੱਕ ਜੈਕਾਰਾ ਛੱਡਿਆ ਜਿਨ੍ਹਾਂ ਨੇ ਮਤਾ ਲਿਆਂਦਾ ਸੀ।
ਸਤਿ ਸ੍ਰੀ ਅਕਾਲ। ਇਹਦੇ ਚ ਕਰੇਜ ਲੈਂਦਾ ਆ, ਕਿਉਂਕਿ ਜਦੋਂ ਤੁਹਾਨੂੰ, ਜਿਵੇਂ ਤੁਹਾਨੂੰ ਪਤਾ ਆ, ਮੇਰਾ ਵੀਜ਼ਾ ਇਨਕਾਰ ਕੀਤਾ ਗਿਆ। ਮੈਂ ਆਪਣਾ ਮਾਂ ਧਰਤੀ ਨਹੀਂ ਜਾ ਸਕਦਾ, ਮੈਂ ਪੰਜਾਬ ਨਹੀਂ ਜਾ ਸਕਦਾ, ਅੰਮ੍ਰਿਤਸਰ ਨਹੀਂ ਜਾ ਸਕਦਾ, ਜਿੱਥੋਂ ਮੈਂ ਅੰਮ੍ਰਿਤ ਛਕਿਆ ਅਨੰਦਪੁਰ ਸਾਹਿਬ ਨਹੀਂ ਜਾ ਸਕਦਾ, ਮੇਰੇ ਭੂਆ ਜੀ ਦੇ ਘਰੇ, ਭੂਆ ਜੀ ਫੁੱਫੜ ਜਿਹੜੀ ਪਟਿਆਲੇ ਰਹਿੰਦੇ ਨੇ, ਉੱਥੇ ਨਹੀਂ ਜਾ ਸਕਦਾ, ਕਿਉਂਕਿ ਮੈਂ ਹੱਕ ਸੱਚ ਇਨਸਾਫ ਦੀ ਗੱਲ ਕੀਤੀ ਤੇ ਵੀ ਇੰਡੀਆ ਸਰਕਾਰ ਨੇ ਮੇਰਾ ਵੀਜ਼ਾ ਇਨਕਾਰ ਕੀਤਾ। ਮੈਨੂੰ ਪਹਿਲਾਂ ਪਤਾ ਸੀਗਾ ਕਿ ਇਹ ਹੋ ਸਕਦਾ, ਕਿ ਇਹਨੇ ਮੈਨੂੰ ਦੱਸਿਆ ਵੀ ਸੀਗਾ ਕਿ ਤੁਹਾਡੇ ਨਾਲ ਇਹ ਹੋ ਸਕਦਾ, ਕਿਉਂਕਿ ਤੁਸੀਂ ਮਨੁੱਖੀ ਅਧਿਕਾਰਾਂ ਦੀ ਗੱਲਾਂ ਕਰਦੇ ਹੋ, ਤੁਹਾਡੇ ਨਾਲ ਇਹ ਹੋਊਗਾ। ਤੇ ਕਹਿੰਦੇ ਕਿ ਤੁਸੀਂ ਸ਼ਾਇਦ ਸੋਚੋ। ਮੈਂ ਕਿਹਾ ਆਪਣੇ ਕੌਮ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ, ਬਹੁਤ ਵੱਡੀਆਂ ਹੋਈਆਂ, ਇਹ ਤਾਂ ਨਿੱਕੀ ਜਿਹੀ ਗੱਲ ਹੈ ਕਿ ਮੇਰਾ ਵੀਜ਼ਾ ਆਉਂਦਾ ਜਾਂਦਾ ਤਾਂ ਕੀ ਹੈ। ਤੇ ਇਸ ਕਰਕੇ ਸਮਝਣਾ ਚਾਹੀਦਾ ਕਿ ਹਾਲੇ ਵੀ ਬਹੁਤ ਪ੍ਰੋਬਲਮਸ ਹੈਗੇ ਨੇ। ਜਿਹੜੇ ਬੰਦਾ ਸੱਚ ਦੀ ਗੱਲ ਕਰਦਾ, ਉਹਨੂੰ ਚੁੱਪ ਕਰਨਾ ਕੋਸ਼ਿਸ਼ ਕਰਦੇ ਨੇ, ਸਰਕਾਰ ਵੀ ਕਰਦੇ ਨੇ। ਤੇ ਇਹ ਤੁਸੀਂ ਇਹ ਵੀ ਸੋਚੋ ਕਿ ਕਿਉਂ ਕਰਦੇ ਨੇ, ਕਿਉਂਕਿ ਇੱਥੇ ਅਸੀਂ ਸੂਬੇ 'ਚ ਬੈਠੇ ਆ, ਇੱਥੇ ਲੋਕ ਕਹਿੰਦੇ, ਕਦੇ ਕਹਿੰਦੇ ਕਿ ਅਸੀਂ ਅਲੱਗ ਹੋਣਾ, ਇਹਨਾਂ ਨੂੰ ਕੈਦ ਨਹੀਂ ਕਰਦੇ, ਇਹਨੂੰ ਮਾਰਦੇ ਨਹੀਂ ਹੈਗੇ, ਉਹਨੂੰ ਟੌਰਚਰ ਨਹੀਂ ਕਰਦੇ, ਲੋਕਾਂ ਦਾ ਹੱਕ ਹੈ ਕਹਿਣਾ, ਤਾਂ ਉਹਨਾਂ ਦਾ ਹੱਕ ਬਣਦਾ। ਪਰ ਉੱਥੇ ਜੇ ਕੋਈ ਵੀ ਗੱਲ ਕਹਿੰਦੇ ਆ, ਆਜ਼ਾਦ ਦੀ ਗੱਲ ਹੀ ਛੱਡੋ, ਸਿਰਫ ਜਦੋਂ ਕਹਿੰਦੇ ਕਿ ਇਹ ਸਰਕਾਰ ਥੋੜ੍ਹੀ ਗਲਤ ਹੈ, ਉਦੋਂ ਫਿਰ ਕਿਸੇ ਨੂੰ ਜੇਲ੍ਹ 'ਚ ਪਾਉਂਦੇ ਨੇ। ਇੱਕ ਬਾਲੀਵੁੱਡ ਐਕਟਰ ਨੂੰ ਵੀ ਉਹਦੇ ਉੱਤੇ ਚਾਰਜਿਸ ਫਾਈਲ ਕੀਤੇ ਸੀਗੇ, ਅਮੀਰ ਖਾਨ। ਉਹ ਸਿਰਫ ਬੋਲਦਾ ਸੀਗਾ ਕਿ ਇੱਥੇ ਦੇਸ਼ ਦੇ ਵਿੱਚ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਗਲਤ ਸੁਭਾਅ ਜਿਹਾ ਹੈਗਾ ਆ ਇੱਥੇ ਦੇਸ਼ ਦੇ ਵਿੱਚ, ਉਹਨੂੰ ਫਿਰ ਚਾਰਜਿਸ ਫਾਈਲ ਕੀਤੇ ਉਹਦੇ ਖਿਲਾਫ। ਸੋ ਸਮਝਣਾ ਚਾਹੀਦਾ ਕਿ ਲੋਕਤੰਤਰ ਦੇਸ਼ ਦੀ ਕੀ ਨਿਸ਼ਾਨੀਆਂ ਨੇ ਤੇ ਲੋਕਤੰਤਰ ਦੇਸ਼ ਜਿਹੜਾ ਨਹੀਂ ਹੈਗਾ ਉਹਦੇ ਕੀ ਨਿਸ਼ਾਨੀਆਂ ਨੇ। ਚਲੋ, ਸਮਝਣਾ ਚਾਹੀਦਾ ਕਿ ਕਿੰਨੇ ਸਾਲ ਬਾਅਦ ਸਾਨੂੰ ਇੱਕ ਕਦਮ ਇਨਸਾਫ ਵੱਲ ਚੁੱਕਿਆ ਗਿਆ, ਕਿਉਂਕਿ ਜੇ ਕਿਸੇ ਨਾਲ ਬੇਇਨਸਾਫੀ ਹੁੰਦੀ ਹੈ, ਪਹਿਲੀ ਗੱਲ ਹੁੰਦੀ ਹੈ ਕਿ ਤੁਸੀਂ ਮੰਨੋ ਕਿ ਕਿਸੇ ਨਾਲ ਬੇਇਨਸਾਫੀ ਹੋਈ ਹੈ। ਤੇ ਇਹ ਗੱਲ ਹੋਈ ਹੈ ਕਿ ਇੱਕ ਸੂਬੇ ਨੇ ਮੰਨਿਆ ਕਿ ਸਿੱਖਾਂ ਨਾਲ ਨਸਲਕੁਸ਼ੀ ਹੋਇਆ, ਉਹਨੇ ਸਾਡੀ ਜੋ ਬੇਇਨਸਾਫੀ ਹੋਇਆ ਸਾਡੇ ਨਾਲ ਸਮਝਿਆ ਤੇ ਇਹ ਮਤਾ ਪਾਸ ਹੋਇਆ। ਇਤਿਹਾਸਿਕ ਗੱਲ ਹੈ ਕਿ ਕਿਤੇ ਹੋਰ ਦੁਨੀਆ ਦੇ ਵਿੱਚ ਨਹੀਂ ਪਾਸ ਹੋਇਆ। ਸੋ ਬਹੁਤ ਮਾਣ ਹੈ, ਤੁਹਾਡੀ ਇਹ ਸਿੱਖ ਕੌਮ ਦੀ ਜਿੱਤ ਹੈ, ਇਹ ਤੁਹਾਡੀ ਜਿੱਤ ਹੈ। ਤੇ ਆਉਣ ਵਾਲੇ ਸਮੇਂ 'ਚ ਅਸੀਂ ਇੱਦਾਂ ਦੇ ਮਨੁੱਖੀ ਅਧਿਕਾਰਾਂ ਦੇ ਬਾਰੇ ਗੱਲ ਕਰਾਂਗੇ, ਕਿਉਂਕਿ ਜਿੱਦੇ ਅਸੀਂ ਨਸਲਕੁਸ਼ੀ ਇੱਕ ਕੌਮ ਦੀ ਅਸੀਂ ਸਨਮਾਨਿਤ ਜਾਂ ਅਸੀਂ ਰੈਕਗਨਾਈਜ਼ ਕਰਦੇ ਹਾਂ, ਇਹ ਹੋਰ ਹੋਰ ਕੌਮਾਂ ਲਈ ਵੀ ਹੈਗੇ ਆ। ਜਿੱਥੇ ਅਸੀਂ ਹੋਲੋਕਾਸਟ ਜਾਂ ਆਰਮੀਨੀਅਨ ਜੈਨੋਸਾਈਡ ਸਮਝਦੇ ਹਾਂ ਕਿ ਹੋਇਆ, ਅਸੀਂ ਦੂਜੇ ਕੌਮਾਂ ਲਈ ਅਸੀਂ ਪ੍ਰੋਟੈਕਸ਼ਨ ਦੇ ਰਹੇ ਹਾਂ, ਕਿਉਂਕਿ ਅਸੀਂ ਕਹਿ ਰਹੇ ਹਾਂ ਕਿ ਇਹ ਗੱਲ ਗਲਤ ਆ ਤੇ ਹੋਰਾਂ ਨਾਲ ਵੀ ਇੱਦਾਂ ਨਾ ਹੋਵੇ। ਸੋ ਜਦੋਂ ਅਸੀਂ ਆਪਣੀ ਨੁਮਾਇੰਦਗੀ ਕਰ ਰਹੇ ਹਾਂ, ਅਸੀਂ ਇਕੱਲੇ ਸਿੱਖਾਂ ਲਈ ਨਹੀਂ ਕਰ ਰਹੇ ਹਾਂ, ਅਸੀਂ ਦੂਸਰੇ ਲੋਕਾਂ ਨਾਲ ਵੀ ਕਰ ਰਹੇ ਹਾਂ, ਕਿਉਂਕਿ ਅਸੀਂ ਚਾਹੁੰਦੇ ਨੇ ਕਿ ਕਿਸੇ ਨਾਲ ਹੀ ਇਸ ਕਿਸਮ ਦਾ ਉਲੰਘਣਾ ਨਾ ਹੋਵੇ। ਹੁਣ ਮੈਨੂੰ ਲੱਗਦਾ ਮੈਂ ਕਾਫੀ ਜ਼ਿਆਦਾ ਸਮਾਂ ਲੈ ਲਿਆ। ਬਹੁਤ ਧੰਨਵਾਦ, ਤੁਸੀਂ ਕਾਫੀ ਧਿਆਨ ਨਾਲ ਗੱਲ ਸੁਣੀ ਹੈ, ਬਹੁਤ ਬਹੁਤ ਮਿਹਰਬਾਨੀ। ਪ੍ਰਬੰਧਕ ਕਮੇਟੀ ਦਾ ਮੈਂ ਧੰਨਵਾਦੀ ਹਾਂ, ਸਾਰੇ ਜਿਹੜੇ ਆਏ ਹੋਏ ਉਹਨਾਂ ਦਾ ਧੰਨਵਾਦੀ ਹਾਂ। ਤੇ ਇੱਕ ਵਾਰੀ ਫੇਰ ਤੁਹਾਨੂੰ ਵੀ ਮੈਂ ਵਧਾਈਆਂ ਦੇਣਾ ਚਾਹੁੰਦਾ ਕਿ ਤੁਸੀਂ ਇੰਨੀ ਸੋਹਣੀ ਉਪਰਾਲਾ ਕੀਤਾ, ਕੰਕੋਰਡੀਆ ਯੂਨੀਵਰਸਿਟੀ 'ਚ ਜੋ ਕੀਤਾ, ਇੱਥੇ ਗੁਰਦੁਆਰੇ ਸਾਹਿਬ 'ਚ ਜਿਵੇਂ ਕੀਤਾ ਆ। ਤੇ ਮੇਰੇ ਮਿੱਤਰ ਬੈਠੇ ਨੇ, ਕੰਵਰ ਸਿੰਘ।
ਓਕੇ, ਠੀਕ ਹੈ। ਮੈਂ ਕਮਰ ਸਿੰਘ ਦਾ ਵੀ ਮੈਂ ਕਹਿਣਾ ਚਾਹੁੰਦਾ ਕਿ ਮੇਰਾ ਮਿੱਤਰ ਵੀ ਹੈਗਾ ਤੇ ਇਹਨੇ ਬਹੁਤ ਸੋਹਣਾ ਜੋ ਕਲਾਕਾਰ ਹੈ, ਇੱਕ ਸਿੱਖੀ ਦੇ ਇੱਕ ਆਈਡੀਆ ਹੈਗਾ, ਕਲਾਕਾਰ ਵੀ ਜ਼ਰੂਰੀ ਗੱਲ ਹੈ। ਉਹ ਵੀ ਜ਼ਰੂਰੀ ਗੱਲ ਹੈ ਕਿ ਸਾਨੂੰ ਸਮਝਣਾ ਚਾਹੀਦਾ ਕਿ ਕਲਾਕਾਰ ਇੱਕ ਸਿੱਖ ਹੋਣ ਦਾ ਇੱਕ ਹਿੱਸਾ ਆ। ਅਸੀਂ ਸੂਰਮੇ ਵੀ ਹੈਗੇ ਆ, ਅਸੀਂ ਪੜਾਕੂ ਵੀ ਸਾਨੂੰ ਵੀ ਹੋਣਾ ਚਾਹੀਦਾ, ਸਾਨੂੰ ਕਵਿਤਾਵਾਂ ਵੀ ਪੜ੍ਹਨੀ ਚਾਹੀਦੀ ਤੇ ਸਾਨੂੰ ਕਲਾਕਾਰ ਵੀ ਫੋਕਸ ਧਿਆਨ ਦੇਣਾ ਚਾਹੀਦਾ। So I've just requested to explain the genocide motion real quickly. So there was a genocide motion that was passed in the Ontario Parliament just a couple of days ago. A year ago, I brought forward the motion and it was voted down, it was rejected. But a year later, the same government that voted it down, one of their members, who I want to give a lot of respect to, Harinder Malhi, I asked for Jakara for her, she brought forward the motion.